ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ ਜੀ। ਅੱਜ ਸਵੇਰ ਦਾ ਕੈਮਰਾ ਔਨ ਨਹੀਂ ਸੀ ਕੀਤਾ, ਕੰਮ ਬਹੁਤ ਸਾਰੇ ਕੀਤੇ ਤੇ ਥੋੜਾ ਜਿਹਾ ਨਾ ਸਵੇਰੇ ਜਲਦੀ ਉੱਠਦੀ ਕਰਕੇ ਇਸ ਵਕਤ ਤੇ ਰੋਟੀ ਖਾ ਕੇ ਮੈਨੂੰ ਹੁਣ ਨੀਂਦ ਆਉਣ ਲੱਗ ਜਾਂਦੀ ਹੈ ਡੇਲੀ। ਫਿਰ ਮੈਂ ਰੋਟੀ ਖਾ ਕੇ ਘੰਟਾ ਕੁ ਸੌਂ ਜਾਂਦੀ ਹੁੰਨੀ ਆ। ਉਦੋਂ ਬਾਅਦ ਚੋਂ ਮੈਂ ਦੁਪਹਿਰੇ ਉੱਠੀ, ਉੱਠ ਕੇ ਚਾਹ ਵਗੈਰਾ ਬਣਾਈ ਹੈ ਨਾ, ਹੋਰ ਕੰਮ ਧੰਦੇ ਬਹੁਤ ਸੀਗੇ। ਤੇ ਹੁਣ ਮੈਂ ਕਿਹਾ ਚੱਲ ਹੁਣ ਬਲੌਗ ਸ਼ੁਰੂ ਕਰਦੀ ਆ। ਅੱਜ ਫਿਰ ਮੈਂ ਲਾਈਆਂ, ਦੇਖੋ, ਗੀਰੀਆਂ ਲਾਈਆਂ, ਮੈਂ ਦਿਖਾਉ, ਗੀਰੀਆਂ ਲਾਈਆਂ, ਫਿਰ ਪਥਕਨ ਸਾਫ਼ ਕਰਾਈ ਹੈ ਨਾ, ਪਾਥੀਆਂ ਥਲਵਾਈਆਂ ਵੀਰਾਂ ਤੋਂ। ਇੱਕ ਆਹ ਗੀਰੀ ਲਾਤੀ ਸਵੇਰੇ, ਮੈਂ ਆਖਿਆ ਸਵੇਰੇ ਪੱਥੀਂ ਗੋਹਾ ਤੇ ਵੀ ਹੁਣ ਚੱਕ ਥੱਲ ਜੀ ਕਰ ਲੈਨੇ ਆ। ਇਹਨਾਂ ਨਿੱਕੀਆਂ ਨਿੱਕੀਆਂ ਇੱਥੇ ਉਹਦੇ ਬਾਹਲੀਆਂ ਗਿੱਲੀਆਂ ਸੀਗੀਆਂ ਪਾਥੀਆਂ, ਮੈਂ ਦੋ ਤਿੰਨ ਲਾਤੀਆਂ ਸੀ ਛੋਟੀਆਂ ਛੋਟੀਆਂ, ਇੱਕ ਇੱਥੇ ਕੁ ਜੇ ਲਾਤੀ ਸੀ, ਇੱਕ ਇੱਥੇ ਕੁ ਜੇ ਲਾਤੀ। ਅੱਜ ਫਿਰ ਮੈਂ ਸਾਰੀਆਂ ਇਕੱਠੀਆਂ ਕਰਤੀਆਂ, ਮੈਂ ਕਿਹਾ ਇੱਕ ਹੀ ਲਾਵਾਂਗੇ। ਤੇ ਗੀਰੀਆਂ 'ਚ ਹਵਾ ਪੈਂਦੀ ਰਹਿੰਦੀ ਆ ਤੇ ਉਵੇਂ ਪਾਥੀਆਂ ਘੱਟ ਸੁੱਕਦੀਆਂ। ਹੁਣ ਸਵੇਰੇ ਆ ਚੱਕਾਂਗੇ ਚੱਕ ਥੱਲ ਜੀ। ਕਿੱਦੇ ਦੀ ਕਲਪਦੀ ਆ, ਨਿੱਤ ਕਹਿੰਦੀ ਆ ਥਾਂ ਬਣਾ ਦਿਓ ਗੋਹਾ ਪੱਥਣ ਨੂੰ, ਥਾਂ ਬਣਾ ਦਿਓ ਗੋਹਾ ਪੱਥਣ ਨੂੰ। ਬਸ ਇੱਕ ਤਾਂ ਦੁਬਾਰਾ ਹੁਣ ਹੋ ਗਿਆ, ਫੇਰ ਆਲੂਆਂ ਨੂੰ ਪਾਣੀ ਲੱਗਣ ਲੱਗ ਗਿਆ ਤੇ ਹੁਣ ਸ਼ਾਇਦ ਮਿੱਟੀ ਮੁੱਟੀ ਲਾਉਣੀ ਪਵੇ, ਸਪਰੇਅ ਕਰਨੀ ਸੀ। ਕੰਮ ਸੁੱਖ ਨਾਲ ਖੇਤ ਦਾ ਵੀ ਜ਼ਿਆਦਾ ਹੀ ਹੋ ਜਾਂਦਾ, ਕਿਤੇ ਕਤਾਈ ਮਿਲਦਾ ਹੁੰਦਾ ਕੱਦੂ ਵੱਲ ਚੋਂ। ਤੇ ਜੇ ਸਕਮਾ ਹਲ ਵੱਜਣ, ਇੱਧਰ ਘਾਹ ਘੂ ਪੱਟਿਆ ਜਾਵੇ ਤਾਂ ਫਿਰ ਆ ਵੀ ਸਾਰਾ ਘਾਹ ਸਾਫ਼ ਹੋ ਜੇ। ਦੇਖੋ ਆਪਣੇ ਨਿੰਬੂ ਨੂੰ ਫਲ ਬਹੁਤ ਪਿਆ ਵਾ ਤੇ ਹੁਣ ਇਹਨੂੰ ਥੋੜੀ ਜਿਹੀ ਦਵਾਈ ਦੂਈ ਪਾਉਣ ਵਾਲੀ ਆ, ਇਹ ਪਾਣੀ ਪੂਣੀ ਪਈ ਜਾਵੇ ਵਧੀਆ। ਆ ਹੈਗਾ ਆੜੂ ਦਾ ਬੂਟਾ, ਇਹਨਾਂ ਨੂੰ ਵੀ, ਇਹ ਵੀ ਫੁੱਟਿਆ ਏ, ਫੁੱਲ ਫੁੱਲ ਲੱਗਣ ਲੱਗ ਗਏ ਆ। ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਆਖਿਆ ਵੀ ਇੱਥੇ ਬਣਾ ਦਿਓ ਪੱਕੇ ਪੱਕੇ ਥਾਂ ਇੱਧਰ ਨਾਲ ਨਾਲ, ਟਾਵਰ ਦੇ ਨਾਲ ਨਾਲ, ਧੁੱਪ ਬਹੁਤ ਪੈਂਦੀ ਆ। ਲੀਜਾ ਇੱਧਰ ਆ ਜਾ, ਕਿੱਥੇ ਜਾਈ ਜਾਨੀ ਆ? ਵੀ ਇੱਥੇ ਬਣਾ ਦਿਓ ਆ ਨਾਲ ਨਾਲ ਸਾਰਾ ਗੋਹਾ ਪੱਥਣ ਨੂੰ ਥਾਂ। ਚਿੱਬੜ ਬਹੁਤ ਆ ਚੁਗਣ ਵਾਲੇ, ਸਵੇਰੇ ਛਿੱਕੂ ਲੈ ਕੇ ਆਉਂਗੀ, ਸਵੇਰੇ ਚੁਗੂੰਗੀ। ਤੇ ਹੁਣ ਮੇਰੇ ਸ਼ਾਮ ਵਾਲੇ ਕੰਮ ਸਾਰੇ ਹੋਏ ਵੇ ਆ। ਦਾਲ ਬਣਾ ਕੇ ਰੱਖਤੀ ਮੈਂ। ਰਾਤ ਨਾ ਹਨੇਰਾ ਹੋ ਗਿਆ, 6 ਵੱਜ ਗਏ, ਫਿਰ ਮੈਨੂੰ ਹੋਰ ਹੀ ਲੱਗਣ ਜੇ ਲੱਗ ਜਾਂਦਾ ਹਨੇਰੇ 'ਚ ਕੰਮ ਕਰਨ। ਅੱਜ ਮੈਂ ਤੈ ਦੋ ਵਾਲੀ ਚਾਹ ਤੋਂ ਮਗਰੋਂ ਹੀ ਸਾਰੇ ਕੰਮ, ਦੁੱਧ ਵੀ ਵਧਾਤਾ ਗਰਮ ਕਰਕੇ, ਦਾਲ ਬਣਾਤੀ ਆ। ਹੁਣ ਬਸ ਕੱਲਾ ਆਟਾ ਗੁੰਨਣਾ। ਹੁਣ ਇਰਾਦਾ ਹੈ ਪਾਥੀਆਂ ਲਾਈਆਂ, ਮਿੱਟੀ ਘੱਟੇ ਜੇ ਨਾਲ ਭਰ ਗਏ ਆ। ਤੇ ਹੁਣ ਮੈਂ ਹੈਗੀ ਆ ਨਹਾ ਕੇ ਕੱਪੜੇ ਬਦਲਦੀ ਆ।
ਕੱਪੜੇ ਵਗੈਰਾ ਸਾਂਭ ਤੇ, ਕੋਈ ਨੀ, ਖੁੱਲ੍ਹਾ ਰਹਿਣ ਦੇ ਬਿੰਦ। ਕਰਨ ਹੁਣ ਕਿੱਥੇ ਗਿਆ? ਧਨੀਆ ਪਾਉਣ ਵਾਲਾ ਹੈ। ਵਿਖਾਇਓ ਮੈਨੂੰ।
ਦਾਲ ਵੇਖ ਲਾ।
ਪਾਣੀ ਗਿਆ ਉੱਤੇ।
ਨਹੀਂ, ਘੁਲੀ ਵੀ ਹੈ ਦਾਲ। ਮਾੜਾ ਜਿਹਾ ਧਨੀਆ ਪਾ ਦੇਣਾ।
ਹਾਂ, ਦਾਲ ਰੈਡੀ। ਹਾਂ, ਨਹੀਂ, ਹੋ ਜਾਣੀ ਆ।
ਫੇਰ ਨਾ ਬਾਹਲੀ ਆ ਜਾ ਬਣ ਜੂਗੀ।
ਹਾਂ, ਮੈਂ ਲਾਹ ਦਿੰਦੀ ਆਂ, ਤੂੰ ਰਹਿਣ ਦੇ, ਤੂੰ ਨਾ ਚੱਕ ਟੱਬ ਇੱਧਰੋਂ।
ਬਸ ਕੋਈ ਨੀ, ਮੈਨੂੰ ਪਾਣੀ ਤੱਤਾ ਕਰ ਦੇ, ਬੋਤਲ ਚ ਪਾਉਣਾ।
ਉਹ ਤਾਂ ਪੈ ਹੀ ਜਾਣਾ ਲਿਆ।
ਉਹ ਮੈਂ ਤਾਂ ਠੰਡੇ ਨਾਲ ਖਾਣੀ।
ਆ ਢੱਕਣ ਚੱਕਣ ਵਾਲਾ ਵਿੱਚੋਂ ਮੇਰੇ ਹੱਥ ਮੈਨੂੰ ਡੇਜੀ ਨੂੰ ਲਾਏ ਮੈਂ।
ਰਹਿ ਗਿਆ ਹੁਣ।
ਡੋਲਣੀ ਦਾ। ਆ ਕੀਤਾ ਕੱਲ੍ਹ ਬਰਾਂਡਾ ਸਾਫ਼, ਫੀਡ ਆਪਾਂ ਇੱਧਰ ਕੱਢ ਕੇ ਰੱਖਤੀ ਆ ਤੇ ਆ ਆਪਾਂ ਢੱਕਤੀਆਂ ਲਿਆ ਕੇ। ਬਾਬੇ ਦੀ ਕਿਰਪਾ ਦੇ ਨਾਲ ਮਾਲਕ ਸੁੱਖ ਰੱਖੇ। ਇਹ ਆਪਾਂ ਲਿਆਂਦੀ ਹੈਗੀ ਆ ਰੇਹ, ਕਿਉਂ ਲੋੜ ਪਊਗੀ ਕਣਕ ਤੇ, ਆਲੂਆਂ ਤੇ, ਤੇ ਫਿਰ ਉਸ ਗੱਲ ਨੂੰ ਮਗਰੋਂ ਜਵਕਣ ਨਾਲੋਂ, ਦੇਈ ਦੇਈ ਕਰਨ ਨਾਲੋਂ ਪਹਿਲਾਂ ਹੀ ਆਪਦਾ ਪ੍ਰਬੰਧ ਚੰਗਾ ਹੁੰਦਾ ਕੀਤਾ ਵਾ। ਆਹ ਆਪਣਾ ਛੋਟਾ ਨਿੰਬੂਆਂ ਦਾ ਬੂਟਾ, ਇਹਦੇ ਵਿੱਚ ਨਾ, ਇਹ ਆਪਣੇ ਨਿੰਬੂ ਇਹੋ ਜਿਹੇ ਆ, ਇਹਨਾਂ ਦੇ ਵਿੱਚ ਬੀ ਹੈ ਨਹੀਂ। ਬਹੁਤ ਛੋਟਾ ਬੂਟਾ ਇਹ ਲਾਇਆ ਸੀਗਾ ਤੇ ਨਿੱਕੇ ਜਿਹੇ ਨੂੰ ਹੀ ਇਹਨੂੰ ਲੱਗਣ ਲੱਗ ਗਏ ਸੀਗੇ ਨਿੰਬੂ। ਤੇ ਬਹੁਤ ਛੇਤੀ ਰਸਦੇ ਆ, ਪਾ ਦਈਏ ਮਿਰਚਾਂ 'ਚ ਨਾ, ਦੋ ਕੁ ਦਿਨਾਂ ਦੇ ਵਿੱਚ ਤੇ ਕੋਈ ਵੀ ਇਹ ਰਸ ਜਾਂਦੇ ਆ। ਸਵੇਰੇ ਡੇਕ ਨਾਲ ਵੀ ਕੰਮ ਕਰਾਉਂਦੇ ਆ। ਇੱਧਰ ਦੇਖੋ ਆਪਣਾ ਲਸਣ, ਮੈਂ ਅੱਗੇ ਕਰਨ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਕਰਨ ਦੇਖ ਲੈ ਇੱਥੋਂ ਕਿੰਨਾ ਗੰਦ ਸੀ, ਚੁਕਾਇਆ ਹੈ ਨਾ, ਰੂੜੀ ਜਿਹੀ ਚੁਕਾਈ, ਫਿਰ ਸਾਫ਼ ਕਰਾਇਆ ਤੇ ਜੇ ਬੀਜੀ ਤੇ ਬਾਬੇ ਦੀ ਕਿਰਪਾ ਦੇ ਨਾਲ ਵੇਖ ਸੋਹਣੀ, ਨਾਲੇ ਤਾਂ ਗਰੀਨਰੀ ਹਰੇਵਾਈ ਆਪਾਂ ਨੂੰ ਸੋਹਣੀ ਲੱਗਦੀ ਆ, ਸਵੇਰੇ ਉੱਠਦਿਆਂ ਦੇ ਮੱਥੇ ਲੱਗਦੀ ਆ ਤੇ ਨਾਲੇ ਘਰੇ ਹੋ ਗਿਆ ਮੇਥੀ, ਪਾਲਕ, ਮੂਲੀਆਂ ਵਗੈਰਾ, ਹੈ ਨਾ। ਉਸ ਗੱਲ ਨੂੰ ਕਹਿੰਦੇ ਹੁੰਦੇ ਨਾ, ਹਿੰਮਤ ਅੱਗੇ ਲੱਛਮੀ, ਪੱਖੇ ਅੱਗੇ ਪੌਣ। ਜੇ ਮਾੜਾ ਜਿਹਾ ਆਪਾਂ ਹੱਥ ਹਿਲਾਉਂਦੇ ਆ, ਉਜਰ ਕਰਦੇ ਆ, ਹਿੰਮਤ ਕਰਦੇ ਆ, ਤਾਂ ਵਧੀਆ ਕੰਮ ਸੋਹਣੇ ਵੀ ਹੋਈ ਜਾਂਦੇ ਆ। ਆ ਹੁਣ ਧਨੀਆ ਨਿੱਤ ਥੋੜ੍ਹਾ ਜਿਹਾ ਵੱਢੀ ਦਾ, ਨਿੱਤ ਪਾਈ ਦਾ ਸਬਜ਼ੀ 'ਚ। ਹੁਣ ਜਿੱਦੇ ਨੂੰ ਸਾਗ ਹੁਣ ਬਣਾਉਣਾ ਹੋਊਗਾ, ਹੁਣ ਤਾਂ ਹਜੇ ਫਿਲਹਾਲ ਅੱਜ ਹੀ ਮੁਕਾਇਆ ਇੱਕ ਹਿਸਾਬ ਨਾਲ, ਤਾਂ ਥੋੜ੍ਹਾ ਜਿਹਾ ਬਚ ਗਿਆ ਸੀਗਾ ਕੌਲੀ 'ਚ ਤੇ ਅੱਜ ਹੀ ਮੁੱਕਿਆ। ਤੇ ਓਦੇ ਨੂੰ ਜਾਣੀ ਵੀ ਇਹ ਥੋੜ੍ਹੀ ਥੋੜ੍ਹੀ ਉੱਤੋਂ ਉੱਤੋਂ ਜੇ ਆਪਾਂ ਚੀਰਨੀ ਕੁ ਵੱਢ ਕੇ ਪਾਉਣੀ ਹੋਵੇ ਥੋੜ੍ਹੇ ਸਾਗ ਦੇ ਵਿੱਚ, ਓਨੀ ਕੁ ਪਾਲਕ ਵੀ ਹੋ ਗਈ ਆ ਤੇ ਆਪਣੀ ਮੇਥੀ ਵੀ ਹੋ ਗਈ ਆ। ਜ਼ਰੂਰੀ ਨਹੀਂ ਵੀ ਸਾਰਾ ਕੁਛ ਮੁੱਲ ਦਾ ਹੀ ਲੈ ਲੈ ਕੇ ਪਾਉਣਾ।
ਤੇ ਧਾਰਾਂ ਦੀ ਚਵਾਈ ਹੋ ਗਈ ਹੈ ਸ਼ੁਰੂ ਆਪਣੀ। ਬਾਈ, ਇਹ ਡੇਕ ਵੀ ਛਾਂਗਣ ਵਾਲੀ ਆ ਸਵੇਰੇ। ਡੇਜੀ, ਹਾਂ ਡੇਜੀ, ਡੇਜੀ ਮੇਰੇ ਨਾਲ ਖੇਡ ਮੱਲ ਕੇ ਹਟੀ ਆ। ਹਾਂ, ਆਪਣੀ ਡੇਜੀ ਹੈਗੀ 7 ਮਹੀਨਿਆਂ ਦੀ ਆ ਇਹ ਡੇਜੀ, ਹੈ ਨਾ? ਹੈ ਡੇਜੀ? ਹੁਣ ਆਪਾਂ ਡੇਜੀ ਨੂੰ ਇਹਨੂੰ ਨਾ ਦਵਾਈ ਦਿੰਨੇ ਆ। ਇਹਨੂੰ ਤਾੜੀ ਰੱਖਣ ਦੇ ਨਾਲ ਪਿੰਜਰੇ ਦੇ ਵਿੱਚ, ਤੇ ਪਿੰਜਰੇ ਦੇ ਨਾਲ ਐ ਵੀ ਮੂਹਰਲੇ ਪੈਰ ਲਾ ਕੇ ਖੜੀ ਹੋ ਜਾਂਦੀ ਸੀ, ਤੇ ਪਿਛਲੀਆਂ ਲੱਤਾਂ ਥੋੜੀਆਂ ਜਿਹੀਆਂ ਇਹਦੀਆਂ ਵਿੰਗੀਆਂ ਹੋ ਗਈਆਂ। ਹੁਣ ਇਹਨੂੰ ਕੱਲ ਦਵਾਈ ਲਿਆ ਕੇ ਦਿੱਤੀ ਆ। ਹੁਣ ਆਪਾਂ ਇਹਨੂੰ ਡੇਲੀ ਸਵੇਰੇ ਸ਼ਾਮ ਗੋਲੀ ਦਿੰਨੇ ਆ। ਹੁਣ ਉਹਦੇ ਨਾਲ ਇਹਦੇ ਵੀ ਥੋੜੇ ਜਿਹੇ ਮਜ਼ਬੂਤ ਹੋਣਗੀਆਂ ਹੱਡੀਆਂ ਤੇ ਨਾਲੇ ਥੋੜੀ ਜਿਹੀ ਵਧੀਆ ਬਣ ਜੂਗੀ। ਇੱਥੇ ਵੀ ਆਪਾਂ ਲਾਇਆ ਹੈਗਾ ਧਨੀਆ। ਬਾਈ, ਉੱਗਿਆ ਹੀ ਨਹੀਂ, ਮੁਰਕੀ ਹੋ ਗਈ ਫੇਰ। ਹੈਂ? ਹਾਂ।
ਇਹ ਧਨੀਆ ਬਾਈ ਟਾਈਮ ਜ਼ਿਆਦਾ ਲੈ ਜਾਂਦਾ ਹੁੰਦਾ।
ਹਾਂ, ਉੱਥੇ ਵੀ ਹੌਲੀ ਹੌਲੀ ਉੱਗਿਆ। ਚਲੋ। ਹੈਂ? ਇਹਨਾਂ ਨੇ, ਵਾਹ। ਸਾਰੀ ਸਬਜ਼ੀ ਲਾਈ ਘਰੇ, ਲਸਣ, ਗੰਢੇ।
ਅੰਦਰ ਕੋਠੇ ਵਾਲੇ ਤੁਰੇ ਫਿਰਦੇ। ਤੁਸੀਂ ਬਣਾ।
ਮੈਂ ਤਾਂ ਪੁੱਛੀ ਜਾਂਦੀ, ਮੈਂ ਉਹਨਾਂ ਨੂੰ ਨਹੀਂ ਲਿਆਇਆ। ਠੀਕ ਠਾਕ ਆ?
ਹਾਂਜੀ, ਹਾਂਜੀ, ਵਧੀਆ, ਠੀਕ ਹੈ। ਕਿੱਥੇ ਸਹਿਜ?
ਸਹਿਜ ਆ ਗਿਆ। ਸਹਿਜ, ਸਹਿਜ ਦੀ ਨਾਲ ਹੀ ਪਹੁੰਚ ਗਈ ਆ ਦੋਨਾਂ।
ਹਾਂ, ਜਮਾ ਸਹਿਜ।
ਲੈ,
ਕਹਿੰਦੀ ਇਹ ਤਾਂ ਸਾਡੀ ਰਬਾਬ ਆ, ਕਹਿੰਦੀ ਤੁਸੀਂ ਕਿਵੇਂ ਹੱਥ ਲਾ ਲਿਆ ਇਹਨੂੰ? ਹਾਂ।
ਸਿਰ ਨੂੰ ਸਵੇਰੇ ਕੇਸੀ ਉੱਠ ਕੇ ਨਹਾਉਂਗੀ। ਇੱਧਰ ਵੜਦੀ ਆ। ਲਓ ਜੀ, ਆਪਾਂ ਨਹਾ ਕੇ ਕੰਮ ਧੰਦਾ ਸਾਰਾ ਨਿਬੇੜ ਆਏ ਆ। 6 ਵੱਜ ਗਏ ਆ ਤੇ ਮੈਨੂੰ ਹੁਣ ਯਾਦ ਆਇਆ, ਮੈਂ ਕਿਹਾ ਬਲੌਗ the and ਕਰਾਂ ਤੇ ਐਡੀਟਿੰਗ ਕਰਾਂ। ਮੈਂ ਤੁਹਾਨੂੰ ਦੱਸਣਾ ਸੀਗਾ, ਰਾਤ ਆਪਾਂ ਗਏ ਸੀਗੇ, ਛੋਟਾ ਜਿਹਾ ਬੇਬੀ ਦੇਖ ਕੇ ਆਏ ਆ, ਰਬਾਬ ਕੌਰ ਉਹਦਾ ਨਾਮ ਰੱਖਿਆ ਵਾ। ਉਹ ਆਪਣੇ ਕੰਮ ਕਰਦੀ ਆ ਚਾਚੀ ਕੇ, ਵੀ ਜਿਹੜੀ ਜਿੱਦਾਂ ਹੁਣ ਤਾਂ ਨਹੀਂ ਕੰਮ ਕਰਦੇ, ਪਹਿਲਾਂ ਕਰਦੇ ਸੀਗੇ। ਹੁਣ ਤਾਂ ਸੁੱਖ ਨਾਲ ਉਹਨਾਂ ਦੇ ਮੁੰਡੇ ਫੌਜੀ ਆ, ਫੌਜ 'ਚ ਭਰਤੀ ਹੋ ਗਏ ਦੋਨੇ। ਤੇ ਆਪਣੇ ਨਾਲ ਉਹਨਾਂ ਦਾ ਹੈਗਾ 40-45 ਸਾਲ ਤੋਂ ਆ ਆਉਣ ਜਾਣ, ਤੇ ਉਹਨਾਂ ਦੇ ਹੋਈ ਆ ਪੋਤਰੀ। ਤੇ ਰਾਤ ਆਪਾਂ ਉੱਧਰ ਵੀ ਗਏ ਸੀਗੇ। ਉਹ ਫਿਰ ਰਾਤ ਮੈਂ ਪਹਿਲਾਂ ਬਲੌਗ the and ਕਰਤਾ ਸੀਗਾ, ਉਦੋਂ ਬਾਅਦ ਚੋਂ ਆਪਾਂ ਗਏ ਸੀ, ਪਰ ਮੈਂ ਵੀਡੀਓ ਬਣਾ ਲਿਆਂਦੀਆਂ ਸੀ, ਮੈਂ ਸ਼ਾਰਟ ਵੀਡੀਓ ਵੀ ਪਾਈ ਆ ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵਿੱਚ। ਤੇ ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਕਰਦੇ ਹਾਂ ਇੱਥੇ ਹੀ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।